ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਨਵੇਂ ਤਰੀਕੇ ਦਾ ਗਲਾ। ਉਹਦੇ ਵਾਸਤੇ ਆਪਾਂ ਪੱਟੀ ਲੈ ਲਈ ਬੁਕਰਮ ਦੀ ਪੇਸਟਿੰਗ ਵਾਲੀ। ਇਹ ਸਵਾ ਇੰਚ ਦੀ ਚੌੜਾਈ ਹੈ ਇਹਦੀ ਤੇ ਲੰਮੀ ਹੈਗੀ ਬਾਈ ਇੰਚ। ਇੱਕ ਨਾਲ ਲੈ ਲਿਆ ਗੋਲ ਗਲਾ। ਇਹ ਤੁਹਾਨੂੰ ਦਿਖਾਉਣੇ ਆ ਬਣਾ ਕੇ ਕਿਸ ਤਰੀਕੇ ਨਾਲ ਬਣੂਗਾ ਆਪਣਾ ਡਿਜ਼ਾਈਨ। ਬਿਲਕੁਲ ਨਵਾਂ ਡਿਜ਼ਾਈਨ ਬਣਾਵਾਂਗੇ ਜੀ। ਆਪਾਂ ਕੱਪੜੇ ਤੇ ਲਾ ਲਈ, ਗਲਾ ਵੀ ਆਪਾਂ ਲਾ ਲਿਆ ਜੀ ਪ੍ਰੈਸ ਨਾਲ, ਪੱਟੀ ਵੀ ਲਾ ਲਈ। ਹੁਣ ਤੁਹਾਨੂੰ ਦੱਸਦੇ ਹਾਂ ਬਣਾ ਕੇ। ਆ ਜੀ ਆਪਣੀ ਲੈਸ ਆ, ਆ ਆਪਣੀ ਪੱਟੀ ਹੈ ਜਿਹੜੀ ਆਪਾਂ ਲਾਈ ਆ ਪੇਸਟਿੰਗ ਪੇਪਰ ਵਾਲੀ ਕੱਪੜੇ ਤੇ। ਇਹਦਾ ਕੀ ਕਰਨਾ ਤੁਸੀਂ, ਸੈਂਟਰ ਕਰ ਲੈਣਾ। ਇੱਥੋਂ ਇਹਦਾ ਸੈਂਟਰ ਕਰ ਲਿਆ। ਇਸ ਤੋਂ ਬਾਅਦ ਸੈਂਟਰ ਕਰਨ ਤੋਂ ਬਾਅਦ ਇਹਦੀ ਇਸ ਤਰ੍ਹਾਂ ਚੁੰਡ ਬਣਾ ਲੈਣੀ ਆ, ਐਵੇਂ ਕਰਕੇ ਚੁੰਡ ਬਣ ਗਈ ਆਪਣੀ। ਹੁਣ ਕੀ ਕਰਨਾ ਇਹਦੇ ਵਿੱਚ, ਆ ਆਪਣੀ ਲੈਸ ਆ ਜਿਹੜੀ ਇਹ ਘੱਟ ਆ ਜੀ, ਇਹ ਆਪਾਂ ਇਹਦੇ ਵਿੱਚ ਕੱਟ ਕੇ ਇਸ ਤਰ੍ਹਾਂ ਲਾਵਾਂਗੇ। ਛੋਟੇ ਛੋਟੇ ਟੁਕੜੇ ਕੱਟ ਲੈਣੇ ਇਹਦੇ ਆਪਾਂ। ਆ ਕੱਟ ਲਏ ਜੀ ਆਪਾਂ ਛੋਟੇ ਛੋਟੇ ਟੁਕੜੇ। ਇੱਕ ਆਪਣਾ ਪਿੰਕ ਹੋ ਜੂਗਾ, ਇੱਕ ਗ੍ਰੀਨ ਹੋ ਜੂਗਾ, ਇਸ ਤਰ੍ਹਾਂ ਲਾ ਦਿੰਦੇ ਆ ਇਹਦੇ 'ਚ। ਠੀਕ ਹੈ ਜੀ। ਇਧਰਲੀ ਸਾਈਡ ਤੇ ਲਾਵਾਂਗੇ, ਇੱਕ ਸਾਈਡ ਤੇ ਸਿੱਧ ਪੁੱਠ ਦੇਖ ਕੇ। ਇਹ ਜਿੰਨੀ ਕੁ ਲੰਬਾਈ ਤੁਸੀਂ ਰੱਖਣੀ ਆ ਉਨੀ ਕੁ ਚਲਾ ਸਕਦੇ ਹੋ। ਆਪਾਂ ਇਹਦੀ ਲੰਬਾਈ ਰੱਖਾਂਗੇ ਜੀ ਅੱਠ ਇੰਚ। ਅੱਠ ਇੰਚ ਲੰਬਾਈ ਰੱਖਣੀ ਆਪਾਂ ਤਿਆਰ। ਤੋਂ ਨਿਸ਼ਾਨ ਲਾ ਲਿਆ ਜੀ। ਇਸ ਤੋਂ ਨੀਚੇ ਲਾਉਣ ਲੱਗ ਜਾਂਗੇ। ਜੇ ਤੁਸੀਂ ਇੱਥੇ ਬਟਨ ਲਾਉਣੇ ਹੋ, ਬਟਨ ਵੀ ਲਾ ਸਕਦੇ ਹੋ, ਪਰ ਆਪਣੇ ਕੋਲੇ ਬਟਨ ਹੈ ਨਹੀਂ ਸੀ ਇਹਦੇ ਨਾਲ ਦੇ। ਇਸ ਤਰ੍ਹਾਂ ਲਾਉਂਦੇ ਜਾਵਾਂਗੇ, ਇੱਕ ਪਿੰਕ, ਇੱਕ ਗ੍ਰੀਨ। ਅੰਦਾਜ਼ੇ ਨਾਲ ਹੀ ਸੰਨ ਛੱਡ ਦਾਂਗੇ ਆਪਾਂ ਇਹਦਾ, ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ ਜਿੰਨਾ ਸੰਨ ਛੱਡਣਾ ਹੋਇਆ ਇਹਨਾਂ ਦਾ।
ਨਾਲੇ ਤਾਂ ਆਪਣੇ ਬਟਨਾਂ ਵਾਂਗੂ ਲੱਗਣਗੇ ਜੀ, ਇਹ ਸੋਹਣੇ ਲੱਗਣਗੇ, ਨਾਲੇ ਅਲੱਗ ਤਰੀਕੇ ਦਾ ਡਿਜ਼ਾਈਨ ਹੋ ਜੂਗਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪੋਟਲੀ ਬਟਨ ਵੀ ਲਾ ਸਕਦੇ ਹੋ, ਪਰ ਆਪਾਂ ਨਹੀਂ ਲਾਉਣੇ ਪੋਟਲੀ ਬਟਨ ਜੀ। ਆਪਾਂ ਇਸ ਤਰ੍ਹਾਂ ਲੈਸ ਦਾ ਹੀ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਲੱਗ ਗਿਆ ਜੀ। ਹੁਣ ਆਹ ਵਾਲੀ ਪੱਟੀ ਹੈ ਜਿਹੜੀ, ਆਪਾਂ ਇਹਨੂੰ ਇਸ ਤਰ੍ਹਾਂ ਮੋੜ ਕੇ ਆਹ ਉੱਪਰ ਕਰਨੀ ਹੈ ਇਹਦੇ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ ਨਾਲ ਨਾਲ। ਬਹੁਤ ਹੀ ਸੋਹਣਾ ਡਿਜ਼ਾਈਨ ਬਣੂਗਾ ਆਪਣਾ, ਕੋਈ ਸੌਖਾ ਤਰੀਕਾ, ਸਿੰਪਲ। ਇਹ ਡਿਜ਼ਾਈਨ ਮੈਂ ਦੇਖਿਆ ਨਹੀਂ, ਇਹ ਮੈਂ ਖੁਦ ਆਪਦੇ ਦਿਮਾਗ ਨਾਲ ਹੀ ਤਿਆਰ ਕਰ ਰਹੀ ਹਾਂ ਜੀ। ਠੀਕ ਆ, ਆਹ ਦੇਖੋ ਪੱਟੀ ਆਪਣੀ ਬਣ ਗਈ। ਹੁਣ ਤੁਸੀਂ ਕੀ ਕਰਨਾ, ਕਮੀਜ਼ ਦਾ ਅਗਲਾ ਪਾਸਾ ਲੈ ਲੈਣਾ, ਪਲੋਈਆਂ ਪਾ ਕੇ ਆਪਾਂ ਤਿਆਰ ਕਰ ਲਿਆ, ਲਾਈਨਿੰਗ ਵਾਲਾ ਸੂਟ ਹੈ ਜੀ। ਆਹ ਆਪਣੀ ਪੱਟੀ ਹੋ ਗਈ ਜੀ, ਆਹ ਆਪਣਾ ਗਲਾ ਹੋ ਗਿਆ ਜਿਹੜਾ ਆਪਾਂ ਉੱਤੇ ਗਲਾ ਗੋਲ ਬਣਾਵਾਂਗੇ। ਇਸ ਤਰ੍ਹਾਂ ਤੁਸੀਂ ਰੱਖ ਕੇ ਗਲੇ ਨੂੰ ਸੈਂਟਰ 'ਚ ਰੱਖ ਕੇ ਗਲਾ ਨਿਸ਼ਾਨ ਲਾ ਲੈਣਾ ਜਿੱਥੋਂ ਤੱਕ ਆਪਣਾ ਗਲਾ ਆਊਗਾ ਜੀ। ਜਿੰਨੀ ਤੁਸੀਂ ਰੱਖਣੀ ਉਨੀ ਰੱਖ ਸਕਦੇ ਹੋ। ਇੱਥੇ ਤੱਕ ਆਪਣਾ ਗਲਾ ਆ ਜੂਗਾ ਜੀ। ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਰੱਖ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲਿਆ ਜੀ, ਸੈਂਟਰ ਕਰ ਲਿਆ। ਹੁਣ ਇਹਦੇ ਵਿੱਚ ਸਿਲਾਈ ਲਾ ਦਾਂਗੇ। ਜਦੋਂ ਆਪਾਂ ਸਿਲਾਈ ਲਾਉਣੀ ਹੈ ਜੀ, ਸਿਲਾਈ ਨਾਲ ਆਪਣਾ ਵਿਚਾਲੇ ਅਟੈਚ ਹੋ ਜੂਗਾ, ਹਿੱਲਣਾ ਨਹੀਂ ਫੱਟੀ। ਸਿਲਾਈ ਆਪਣੀ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਹੀ ਆਊਗੀ।
ਹੁਣ ਕੀ ਕਰਨਾ, ਹੁਣ ਤੁਸੀਂ ਲੈਸ ਲੈਣੀ ਹੈ, ਇਹਦੇ ਸਾਈਡਾਂ ਤੇ ਲੈਸ ਲਾ ਦੇਣੀ ਹੈ। ਸਿੱਧ ਪੁੱਠ ਦੇਖ ਕੇ ਲੈਸ ਦੀ, ਪਹਿਲਾਂ ਵੀ ਤੁਸੀਂ ਲਾ ਕੇ ਤਿਆਰ ਕਰ ਸਕਦੇ ਹੋ। ਪਹਿਲਾਂ ਲਾਉਂਦੇ ਆਪਾਂ ਫਿਰ ਦੋ ਸਲਾਈਆਂ ਲੱਗਣੀਆਂ ਸੀ, ਹੁਣ ਇੱਕ ਸਿਲਾਈ ਨਾਲ ਲੱਗ ਜੂਗੀ, ਨਾਲ ਤਾਂ ਲੈਸ ਲੱਗ ਜੂਗੀ ਜੀ, ਨਾਲੇ ਇਹਦੇ ਨਾਲ ਅਟੈਚ ਹੋ ਜੂਗੀ ਪੱਟੀ ਆਪਣੀ। ਠੀਕ ਹੈ, ਪ੍ਰੈਸ ਕਰਕੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਰੀਜ਼ਾਂ ਬਿਠਾ ਲਈਆਂ ਸੀ ਪੱਟੀ ਦੀਆਂ ਜੀ। ਇਸ ਤਰ੍ਹਾਂ ਹੁਣ ਹੌਲੀ ਹੌਲੀ ਆਪਾਂ ਸਿਲਾਈ ਲਾਉਂਦੇ ਜਾਵਾਂਗੇ ਉੱਪਰ। ਇੱਥੋਂ ਚੰਗੀ ਤਰ੍ਹਾਂ ਇਹਨੂੰ ਵਿੱਚ ਮੋੜ ਦਾਂਗੇ ਕੱਪੜੇ ਨੂੰ, ਬਾਹਰ ਨਾ ਨਿਕਲੇ ਬੁੱਲ ਜਾਂ ਆਪਣਾ। ਇੱਥੋਂ ਇਸ ਤਰ੍ਹਾਂ ਤੁਸੀਂ ਚਾਹੋ ਇੱਥੋਂ ਚੁੰਡ ਚੌਰਸ ਵੀ ਰੱਖ ਸਕਦੇ ਹੋ, ਨਹੀਂ ਤਿੱਖੀ ਰੱਖਣੀ। ਮੈਂ ਤਿੰਨ ਚੁੰਡਾ ਜਿਹਾ ਬਣਾਇਆ ਇੱਥੋਂ ਪੱਟੀ, ਇਹ ਆਪਦੀ ਮਰਜ਼ੀ, ਆਪਾਂ ਜਿਵੇਂ ਮਰਜ਼ੀ ਡਿਜ਼ਾਈਨ ਬਣਾ ਸਕਦੇ ਹਾਂ ਜੀ। ਇੱਥੋਂ ਚੰਗੀ ਤਰ੍ਹਾਂ ਮੋੜ ਲਾਂਗੇ। ਚੰਗੀ ਤਰ੍ਹਾਂ ਸਫਾਈ ਨਾਲ ਲਾਵਾਂਗੇ, ਕੱਪੜਾ ਖਿੱਚ ਲਾਂਗੇ ਹੇਠਾਂ ਤੋਂ ਤਾਂ ਕਿ ਵਿੱਚ ਇਕੱਠਾ ਨਾ ਹੋ ਜੇ। ਲੈਸ ਫਾਲਤੂ ਕਟਿੰਗ ਕਰਤੀ। ਆਹ ਦੇਖੋ ਜੀ, ਪੱਟੀ ਤਾਂ ਹੁਣ ਆਪਣੀ ਲੱਗ ਗਈ। ਹੁਣ ਆਪਾਂ ਲਾਉਣੀ ਇਹਦੇ ਤੇ ਗਲਾ। ਹੁਣ ਤੁਸੀਂ ਗੋਲ ਗਲਾ ਲੈ ਲਿਆ ਇਹਦਾ, ਇਸ ਤਰ੍ਹਾਂ ਚੁਣ ਸੈਂਟਰ ਕਰ ਲੈਣਾ ਵਿਚਾਲੋਂ, ਸੈਂਟਰ ਇਹਦੇ ਵਿੱਚ ਆਉਣਾ ਚਾਹੀਦਾ ਆਪਣਾ। ਚਾਹੋ ਤੁਸੀਂ ਸਿਲਾਈ ਵੀ ਲਾ ਸਕਦੇ ਹੋ ਇਹਦੇ ਵਿੱਚ, ਪਰ ਮੈਂ ਤਾਂ ਇਸ ਤਰ੍ਹਾਂ ਹੀ ਟੱਕ ਨਾਲ ਟੱਕ ਮਿਲਾ ਕੇ ਗਲਾ ਅਟੈਚ ਕਰ ਦਿੰਦੀ ਹੁੰਦੀ ਹਾਂ ਜੀ। ਇਸ ਤਰ੍ਹਾਂ ਗਲਾ ਆਪਾਂ ਉਵੇਂ ਹੀ ਬਣਾਉਣਾ ਜਿਵੇਂ ਆਪਾਂ ਗੋਲ ਗਲਾ ਬਣਾਉਣੇ, ਸਿੰਪਲ ਤਰੀਕੇ ਨਾਲ। ਫੱਟੀ ਦੀ ਡਿਜ਼ਾਈਨਿੰਗ ਕਰ ਲੈਣੀ ਹੈ।
ਇਸ ਤਰ੍ਹਾਂ ਹੌਲੀ ਹੌਲੀ ਸਿਉਣਾ ਲਾਈ ਜਾਂਦੇ ਹਾਂ। ਹੁਣ ਇਹਦਾ ਆਪਾਂ ਅੰਦਰਲਾ ਕੱਪੜਾ ਕਟਿੰਗ ਕਰ ਦਾਂਗੇ, ਫਿਰ ਦਿਖਾਉਣੇ ਆ ਤੁਹਾਨੂੰ ਜੀ ਡਿਜ਼ਾਈਨ ਆਪਾਂ ਕਿੰਨਾ ਕਿਵੇਂ ਬਣਿਆ ਆਪਣਾ। ਕਟਿੰਗ ਕਰਤਾ ਕੱਪੜਾ, ਟੱਕ ਲਾ ਲਏ, ਛੋਟੇ ਛੋਟੇ ਲਾ ਲੈਂਦੇ ਹਾਂ। ਹੁਣ ਉਸੇ ਤਰ੍ਹਾਂ ਹੀ ਇਹਦੇ ਤੇ ਕੱਚੀ ਸਿਲਾਈ ਮਾਰ ਲਾ ਦਾਂਗੇ, ਜਿਵੇਂ ਆਪਾਂ ਆਮ ਗਲੇ ਤੇ ਬਣਾਉਣੇ ਆ। ਆਹ ਆਪਣੀ ਸਿਲਾਈ ਲੱਗ ਗਈ ਜੀ। ਹੁਣ ਤੁਹਾਨੂੰ ਦਿਖਾਉਣੇ ਆ ਗਲਾ ਕਿਵੇਂ ਬਣਿਆ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਗਿਆ ਆਪਣਾ ਗਲੇ ਦਾ। ਇਹ ਮੈਂ ਆਪਦੇ ਦਿਮਾਗ ਨਾਲ ਹੀ ਬਣਾਇਆ ਜੀ, ਮੈਂ ਦੇਖਿਆ ਨਹੀਂ ਸੀਗਾ ਗਲੇ ਦਾ ਡਿਜ਼ਾਈਨ ਕਿਤੋਂ ਵੀ। ਆਹ ਵੀ ਮੈਂ ਆਪਣੇ ਦਿਮਾਗ ਨਾਲ ਹੀ ਸੋਚ ਕੇ ਕੱਟ ਕੇ ਲਾਤੇ ਇਸ ਤਰ੍ਹਾਂ, ਨਾਲੇ ਡਿਜ਼ਾਈਨ ਬਣ ਗਿਆ, ਨਾਲੇ ਬਟਨ ਲਾਉਣ ਦੀ ਜ਼ਰੂਰਤ ਨਹੀਂ ਪੈਣੀ ਜੀ। ਲੈਸ ਆਪਾਂ ਇੰਨੀ ਕੁ ਲਾਈ ਆ ਕਿਉਂਕਿ ਲੈਸ ਥੋੜ੍ਹੀ ਸੀਗੀ, ਪੂਰੀ ਹੈ ਨਹੀਂ ਸੀਗੀ, ਤਾਂ ਕਰਕੇ। ਠੀਕ ਹੈ ਜੀ। ਮੇਰੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।